ਅੱਜ ਪਤੰਗ ਲਿਆਂਦਾ ਇੱਕ ਲੁੱਟ ਕੇ ਮੁੰਡੇ ਨੇ, ਇਹ ਲਿਆਂਦਾ ਲੁੱਟ ਕੇ। ਹੁਣ ਪੈਸੇ ਚੱਕੇ ਬਹੁਤ ਜ਼ਿਆਦੇ।
ਨਹੀਂ ਨਹੀਂ ਆ ਵੀ
ਹੁਣ ਪੈਸੇ ਦਾ ਪਤੰਗ ਕਹਿੰਦੇ ਦਸ ਰੁਪਈਏ ਦੇ ਪਤੰਗੇ ਪਤੰਗ ਕਰ ਦੇਣੇ ਲੈ ਕੇ।
हम तो छोटे लोग हैं, हम तो सिर्फ वीडियो ही बना सकते।
ਡਾਲਰ ਵੀ ਪੁੱਤ।
ਆਹ ਇਹ ਚੱਕੋ ਪੈਸੇ, ਪਤੰਗੇ ਲਿਆਣੇ ਸਾਰਿਆਂ ਦੇ, ਲਿਆਣੇ ਵੀ ਆ। ਹੁਣ ਚੱਲੀਏ, ਚੱਲੀਏ ਪਤੰਗ ਲੈਣ।
ਇੱਕ ਪਤੰਗ।
ਕਾਕੂ ਵੀ ਲੱਕਾ ਲਿਆ।
ਪਤੰਗ ਤਾਂ ਦੇ ਅੰਕਲ। ਕਿੰਨੇ? ਇੱਕੇ ਲੈਣਾ।
ਕਿੰਨੇ ਲੈਣੇ? ਇੱਕ। ਪੈਸੇ ਤਾਂ ਏਦਾਂ ਲੈ ਕੇ ਆਏ, ਪੰਜਾਹ ਪਤੰਗ ਲੈਣੇ ਹੁੰਦੇ ਆ।
ਇੱਕੇ ਲੈਣਾ ਜੀ ਦਸਾਂ ਵਾਲਾ।
ਚੱਕ ਵੀ ਹਰੇ ਰੰਗ ਦਾ ਪਤੰਗ।
ਹਾਂਜੀ, ਆ ਖੱਟੇ ਫਲ ਵੇਟੀਆਂ ਆ, ਇੱਕ ਵੜਤਾ ਜੀ।
ਕਿਆ ਵੜਦਾ? ਆਪਣਾ ਵੜਾਇਆ, ਆਪਣਾ ਵੜਾ ਲਿਆ।
ਝਾਟਾ ਬੜਾ ਜੜਦਾ।
ਆਪਣਾ ਵੜਾ ਲਿਆ।
ਇੱਕ ਵੀ ਨਹੀਂ ਬਣਾਇਆ।
ਨਵਾਂ ਗੱਟੂ ਲਿਆ, ਵੜਾ ਲਿਆ ਪਤੰਗ।
ਭਰਾਵਾ ਉੜਦਾ ਆ।
ਕਿੱਥੇ ਉੜਦਾ?
ਉਹ ਦੋ ਟੋਟੀਆਂ ਨਹੀਂ।
ਐਂਟੀਬਾਇਓਟਿਕ ਵਾਲੇ ਪਤੰਗ ਉਡਾਇਆ ਵਾ ਇੱਧਰ।
ਉਹ ਆਇਓ ਆਇਓ।
ਆਇਓ।
ਆਇਆ।
ਆਇਓ। ਡਾਈਟ।
अभी मजा आएगा ना भिड़ो।
ਆਈ ਬੋ ਡੋਰ ਨਹੀਂ ਛੱਡੀ ਉਹ।
ਉਹ ਆਪ ਤੁਸੀਂ ਡੋਰ ਨਹੀਂ ਛੱਡੀ ਓ, ਆਪ ਡੋਰ ਨਹੀਂ ਛੱਡੀ ਓ ਤੁਸੀਂ।
ਉਹ ਕਿੱਥੇ ਗਿਆ ਵਾ?
ਚੱਕ ਦਾ ਪੱਕਾ ਹੀ ਜੋੜ ਲਾ ਦੇਣਾ ਹੁਣ। ਅਲਟਰਾਟੈਕ ਸੀਮੈਂਟ, ਨਾਲੇ ਮਜੂਰੀ ਐਡ ਵੀ ਆ ਜਾਂਦੀ ਵਿੱਚ ਵਿੱਚ ਸੀਮੈਂਟ ਦੀ। ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ?
ਕਿੱਥੇ ਆਈ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ।
ਜੱਟ ਦਾ ਉਨਾਹਠ ਗਿਆਰਾਂ ਉਨਾਹਠ ਗਿਆਰਾਂ ਕਿ ਕਢਾਈ ਹੁਣ ਉਨਾਹਠ ਗਿਆਰਾਂ ਉਨਾਹਠ ਗਿਆਰਾਂ ਕਰੀ ਜਾਇਓ, ਠੀਕ ਆ?
अभी मजा आएगा ना भिड़ो।
ਆਈ ਲਵ you. ਸਹੇਲੀ ਦੇ ਘਰੇ ਸਿੱਟਦੀ।
ਹਰਾਮੀ ਹੋ ਬੇਟਾ।
ਇਹਨੂੰ ਬਾਵਲਾ ਘੂਤ ਲਾਵਾਂ। ਆ ਆਇਆ ਪਤੰਗ ਖਰਾ, ਨਾਲੇ ਐਨ ਪਿਆਰਾ ਪਤੰਗ ਆ, ਪਿਆਰ ਵਾਲਾ। ਪਿਆਰ ਨਾਲ ਉਡਾਇਓ ਇਹਨੂੰ ਕਾਕੂ, ਧੱਕਾ ਨਹੀਂ ਕਰਨਾ ਇਹਨਾਂ, ਠੀਕ ਆ? ਇਹ ਤਾਂ ਪਹਿਲਾਂ ਕੀਤਾ, ਠੀਕ ਆ?
ਆ ਦੇਖੀ ਹੁਣ ਪੁੱਤ ਪੇਚਾ ਪੈਂਦਾ ਇੱਧਰ।
ਆ ਸਹੇਲੀ ਨੇ ਗਿਫਟ ਕੀਤਾ ਆ ਪਤੰਗ ਇੱਧਰ, ਕਿੰਨੇ ਪਿਆਰ ਨਾਲ।
ਹੀ ਆ ਕਿਸੇ ਦਾ ਯਾਰ। ਆਹ ਪਤੰਗ ਬਹੁਤ ਵਧੀਆ ਹੁਣ ਪਾਸੇ।
ਇਹ ਵਧੀਆ ਪਤੰਗ ਆ।
ਇਹਨੂੰ ਦੋ ਯਾਰ। ਵਿੱਕੀ ਭਰਾ ਮੇਰਾ ਆ, ਮੇਰਾ ਕਾਕੂ।
ਕਾਕੂ ਦੀ ਬਣਾ ਪਹਿਲਾਂ ਤਾਂ।
ਆ ਮੇਰਾ ਕਾਕੂ ਭਰਾ।
ਜਿਹਨੇ ਬੇਇੱਜ਼ਤੀ ਕਰਾਈ ਉਹ ਸਾਰੇ ਜਹਾਜ਼ 'ਚ।
ਬੇਇੱਜ਼ਤੀ ਕਰਾਈ ਵੀ ਸਾਡੇ ਕਾਕੂ ਭਰਾ ਨੇ। ਓ ਤੇਰੀ ਚਾਰ ਪਤੰਗ ਬੜਾ ਲਈ ਜੀ ਨੇ ਜੀ।
ਸਾਰੇ ਜਹਾਜ਼ 'ਚ ਬੇਇੱਜ਼ਤੀ ਕਰਾਈ ਪਈ।
ਨਹੀਂ ਡੋਰਿਆ।
ਓਏ ਨੀ ਡੋਰ ਆ।
ਉਹ ਡਰਦਾ
ਸਾਲਿਆ ਇੱਧਰ ਨੂੰ ਜਾਈ ਜਾਂਦਾ, ਉਹ ਇੱਧਰ ਨੂੰ ਲੈ ਕੇ ਭੈਣ ਚੋ ਮਸੀ ਤਾਂ ਆਇਆ ਇੱਥੇ ਤੱਕ।
ਪਤੰਗ ਹੀ ਨਹੀਂ ਆ, ਲੱਗਣ ਲੱਗਾ ਪੇਚਾ।
ਢਿੱਲ ਛੱਡਦੀ।
ਕਾਕੂ ਢਿੱਲ ਛੱਡ ਦੀ ਕਹਿੰਦੇ ਹੁਣ ਬੇਇੱਜ਼ਤੀ ਆ। ਲਾਲ ਪਤੰਗ ਤੇਰਾ ਹੀ ਆ। ਉਹ, ਉਹ, ਦੇਖੋ ਇਹ, ਇਹ,
ਢਿੱਲ ਛੱਡਦੀ। ਇੱਥੇ ਛੱਡਦੀ ਬਲ ਬੁਲ ਚੋ।
ਸਾਲਿਆ ਤੁਸੀਂ ਕਰੋ ਤਾਂ।
ਕੋ ਰਹਿ ਗਿਆ।
ਬੜਾ ਤੰਗ ਮਸੀਆ ਦਾ ਉਹ ਪੈਣ ਲੱਗਾ।
ਕਾਕੂ ਕਾਕੂ
ਬੰਨ ਬੰਨ ਜਿੱਤੀ ਡੋਰ ਉੱਡ ਗਈ, ਡੋਰ ਘਟ ਗਈ।
ਛੱਡ ਦੇ
ਜਾਣ ਦੇ,
ਪੂਰੀ ਜਾਣ ਦੇ, ਦੂਜੀ ਤੱਕ ਜਾਂਦਾ।
ਜਾਣ ਦੇ, ਸਾਰੀ ਮੁਕਾ ਦੇ। ਆ ਵੀ ਗੱਟੂ, ਆ ਵੀ ਮੁਕਾ ਦੇ,
ਉਹ ਹੱਥੋਂ ਛੱਡ ਦੇ ਡੋਰ, ਹੱਥੋਂ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਗੱਟੂ ਹੀ ਛੱਡ ਦੇ ਸਾਰਾ।
ਨਹੀਂ, ਹੱਥ 'ਚ ਫੜ ਕੇ ਰੱਖੀ। ਉਹ ਦੇ ਮੂਹਰੇ ਤਾਂ ਹੀ ਕਹਿੰਦਾ ਕੋਠੇ ਚੱਕ ਲਾ ਮਾੜੀ ਉੱਪਰ ਨੂੰ ਬਸ ਅੱਗਾ ਛੱਡ ਛੱਡ।
ਸਾਰਾ ਤਾਂ ਤੁਸੀਂ ਸਾਰਾ ਗੱਟੂ ਛੱਡ ਦਿੱਤਾ।
ਉਹ ਪੇਚਾ ਪਿਆ ਵੀ ਹੈਗਾ।
ਨਹੀਂ ਨਹੀਂ ਵਿੱਚ ਪਿਆ ਉੱਧਰ ਛੱਡੀ ਜਾਂਦਾ ਜੇ ਕਾਕੂ ਡੋਰ,
ਸਾਲਾ ਵੇਚਿਆ ਹੀ ਨਹੀਂ ਪਿਆ ਵਾ, ਉੱਦਾਂ ਹੀ ਛੱਡੀ ਜਾਂਦੇ, ਉੱਤੇ ਡੋਰੀ ਅੱਡੀ ਜਾਂਦੇ,
ਉੱਧਰ ਡੋਰ ਛੱਡੀ ਜਾਂਦਾ ਕਾਕੂ।
ਸਾਰੀ ਡੋਰ ਛੱਡਤੀ। ਉਹ ਸਾਲੇ ਪਤੰਗੇ ਦੂਰ ਵੇ ਜਾਂਦੇ,
ਉਹ ਆ ਉਹ ਪਿਆ ਵਾ ਭਰਾਵਾ ਭਾਈ, ਹੱਥ ਉਹ ਦੇਖ ਲੈ ਯਾਰ, ਪਿਆ ਵਾ ਭਰਾਵਾ।
ਵੇਚਿਆ ਤਾਂ ਪਿਆ ਹੀ ਨਹੀਂ। ਸਾਲਾ ਪਤੰਗ ਤਾਂ ਐਡੀ ਦੂਰ ਪਹੁੰਚ ਗਏ, ਸਾਲੇ ਦੀਦੇ ਵੀ ਨਹੀਂ।
ਸਾਲੇ ਉਹਨੇ ਡੋਰ ਥੋੜੀ ਛੱਡਣੀ ਸੀ।
ਆ ਪੁੱਛਾ ਨਹੀਂ ਪਿਆ, ਉਹਦੇ ਮਾਰੀ ਜਾਂਦੇ ਸੀ।
ਉੱਦਾਂ ਹੀ ਰੌਲਾ ਪਾਇਆ ਵਾ ਸਾਲਾ, ਉੱਥੇ ਪਤੰਗ ਵੀ ਨਹੀਂ ਦੇਖਣੇ ਤਾਂ ਵੜ ਗਏ।
ਪਿਆ ਵਾ ਤਾਂ ਹੈ ਨਹੀਂਗਾ,
ਆ ਇੱਕ ਗੱਟੂ ਦਾ
ਹੈ ਨਹੀਂ ਪਿਆ ਉੱਧਰ ਹੀ ਆ।
ਇੱਕ ਤਾਂ ਗੱਟੂ ਖਾਲੀ ਕਰਨਾ ਤਾਂ ਸਾਰਾ ਹੀ,
ਮਕਾਤਾ, ਆ ਇੱਕ ਤਾਂ ਖਾਲੀ ਕਰਤਾ, ਦੇਖ ਲੋ।
ਇਕੱਠੀ ਕਰ ਭਰਾਵਾ, ਤੂੰ ਇਕੱਠੀ ਕਰਾ। ਓਏ ਜਾਂਦਾ ਓਏ, ਡੋਰ ਇਕੱਠੀ ਕਰ।
ਇੱਕ ਤਾਂ ਵੱਢਿਆ, ਸ਼ੁਕਰ ਹੈ ਕਾਕੂ ਇੱਕ ਵੱਢਿਆ, ਇੱਕ ਮਦੀ ਵੱਢਿਆ।
ਮਸੀ ਵੱਢ ਹੋਇਆ ਸਾਲਿਆ। ਉਹ ਦੇ ਜਾਂਦਾ, ਉਹ ਦੇ ਉਹ ਗਿਆ ਓਏ ਗਿਆ।
ਚੱਕਦਾ ਚੱਕਦਾ ਹੁਣ ਪਤੰਗ ਬਸ ਭਾਜੀ ਉਡਾਣਾ ਹੁਣ ਸਮਾਪਤੀ ਹੈ ਜੋ ਕਾਕੂ।
ਰੁੜਕੀ ਜਾ ਕੇ ਡਿੱਗਿਆ ਉੱਥੇ। ਨਾ ਨਾ, ਪਤੰਗ ਭਾਜੀ ਉੱਡਣੇ ਹੋਰ ਕਾਲਾ ਕੰਮ
ਹੁਣ ਇਹ ਰਿਕਾਰਡ ਬਣਾਉਣਾ ਕਿਸੇ ਨੇ, ਬਣਾਉਣਾ ਰਿਕਾਰਡ ਕਿਸੇ ਨੇ ਤੇ ਦੂਜੇ ਪਿੰਡ ਜਾ ਕੇ ਪਤੰਗ ਪਤੰਗ ਉਡਾਇਆ, ਸਾਰੇ ਗੱਟੂ ਖੋਲਦਾ।
ਐਦਾਂ ਨਾਲੇ ਆ ਅੱਧੇ ਗੱਟੂ ਨਾਲ ਨਾਲੇ
ਤਾਂ ਬੇਇੱਜ਼ਤੀ ਕਰਾਈ ਲਈ ਤੁਸੀਂ ਸਾਰੇ ਪਾਸੇ।
ਮੈਂ ਲੱਗਾ ਦੇ
ਹੁਣ ਇੱਦੇ ਚਾਹ ਪੂਰਾ ਕਰ ਲਓ ਆਪਸ ਚ ਵੇਚਾ ਲਾ ਕੇ, ਦੇਖਦੇ ਆ ਕਿਹਦੀ ਡੋਰ ਤਕੜੀਆ ਕੁਆਲਿਟੀ ਦੀ ਆ।
ਨਿਕਲਾ ਆ ਦੇ ਉਨਾਹਠ ਗਿਆਰਾਂ ਇੱਕ ਸੌ ਪਚਵੰਜਾ ਚੱਕ।
ਚੱਕਦਾ ਵੀ ਥੋੜਾ ਖਿੱਚੀ ਕਿੱਥੇ ਜਾਂਦਾ ਓਏ?
ਚੱਲ ਚੱਲ
ਚੱਲ
ਦਾਦੇ ਆ ਤਾਇਓ, ਆਇਓ ਆਇਓ
ਆਇਓ ਵੇ, ਆਇਓ ਵੇ, ਹੁਣ ਨਾ ਵੜਾ ਲਿਓ, ਹੁਣ ਨਾ ਵੜਾ ਲਿਓ।
ਆਇਓ ਦੇ ਨੂੰ ਮੁੰਡੇ ਨੂੰ
ਬਲਕਾਰ ਬਲਕਾਰ ਕਹਿੰਦੇ ਆ ਮੁੰਡੇ ਨੂੰ। ਪਾ ਵੀ ਤਲਾਵਾ ਝੋਟਿਆ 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 ਘੋੜਿਆ।
ਆ ਦੇ ਇੱਕ ਝੋਟਾ ਸਾਡਾ ਚਲ ਗਿਆ।
ਪੇਟੀ ਲਿਆਂਦੀ ਆ,
ਟੀ ਲਿਆਂਦੀ ਨਾਲ ਗੱਟੂ।
ਜਦੋਂ ਚੱਕ ਹੋ ਗਿਆ ਨਾ ਪਤੰਗ, ਨਾਲੇ ਪਟਾਕੇ ਚਲਾ ਦੇਣੇ,
ਹਾਂ, ਨਾਲੇ ਹੀ ਨਾਲੇ ਪਟਾਕੇ
अभी मजा आएगा ना भिड़ो।
ਚਲਾਣੇ ਆ।
ਨਾਲੇ ਰੱਖ ਕੇ ਚਲਾ ਦੇਣੀ ਉੱਥੇ, ਤਾੜ ਤਾੜ ਕਰਾ ਦੇਣੀ ਆ।
ਆਹ ਪਤੰਗ ਤੇ ਆਇਓ,
ਹੁਣ ਗੱਟੂ ਲਿਆ ਕੇ
ਤਾਰ ਤਾਰ ਕਰਾ ਦੇਣੇ ਆ। ਗੱਟੂ ਲੈ ਆਂਦਾ ਹੁਣ, ਲੈ ਆਂਦਾ ਫੇ ਹੁਣ ਅਸੀਂ ਧੰਨ ਧੰਨ ਕਰਾਏ ਦੇਣੀ ਫੇ ਅੱਜ।
ਜਾਂਦਾ ਵੇ ਕਰਾਏ ਦੇਣੀ ਧੰਨ ਧੰਨ ਅੱਜ
ਕਿੰਨਾ ਛੋਟਾ ਇਹ?
ਭਾਈ, ਛੋਟ ਵਾਧੂ ਏ ਜੇ ਪੰਜਾਹ ਨਹੀਂ ਪੰਜਾਹ ਵੀ ਲੱਗਦਾ ਮੈਨੂੰ, ਮੈਂ ਪਝੱਤਰ ਪਝੱਤਰ ਮੈਂ ਨਹੀਂ ਬ੍ਰੇਕਾਂ ਫੇਲ ਮਹਿਕਮਾ
ਪੱਚੀ ਆ, ਪਚੱਤਰ ਛੋਟ ਆ ਮਾਰੇ, ਪਚੱਤਰ ਟਾਕਾ ਚੱਲ ਇਹ ਪੇਚਾ ਬਹਿਣਾ ਹੁਣ ਦੇਖੀ।
ਦੇਖੀ, ਪਤਾ ਹੀ ਨਹੀਂ ਲੱਗਣ ਦੇਣਾ ਅੱਜ, ਹੁਣ ਨਹੀਂ ਪਤਾ ਲੱਗਣ ਦੇਣਾ।
ਉਹਦੇ ਉਹਦੇ
ਪਰਸਨਲ ਗੱਲ ਹੌਲੀ ਹੌਲੀ। ਕਿ ਕਿੱਦਾਂ ਕਿੱਦਾਂ ਕਿੱਦਾਂ
ਉਹ ਸਾਲਿਆ, ਉਹਦੇ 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 ਸਾਲੇ ਜਮਕੀਲਾ
ਚਮਕੀਲਾ
ਦੇਖੀ ਪੁੱਤ, ਪੇਚਾ ਪੈਂਦਾ।
ਖਿੱਚ ਮਾਰਨੀ ਆ ਖਿੱਚ।
ਤੁਸੀਂ ਹੁਣ ਦੇਖੀ।
ਇਹ ਖਿੱਚ ਵਾਲੀ ਕਿ ਢਿੱਲ ਵਾਲੀ?
ਢਿੱਲ ਵਾਲੀ ਆ, ਪਤਾ ਨਹੀਂ ਢਿੱਲ ਵਾਲੀ ਆ, ਢਿੱਲ ਵਾਲੀ ਆ।
ਸਾਲੇ ਪਤਾ ਹੀ ਨਹੀਂ। ਮਿਕਸ ਜੀ, ਇੱਕ ਵਾਰੀ ਢਿੱਲ ਛੱਡ ਦਿਆ ਕਰੋ, ਇੱਕ ਵਾਰੀ ਇੱਕ ਵਾਰੀ ਢਿੱਲ, ਇੱਕ ਵਾਰੀ ਆਹ ਢਿੱਲ।
ਉਹਨੇ ਲੈ ਆ ਢਿੱਲ, ਹੁਣ ਢਿੱਲ ਮਾਰੋ।
ਫੇਰ ਕਰਾ ਲਈ ਇੰਨੀ ਛੇਤੀ। ਹੁਣ ਤਾਂ ਮਿੰਟ ਲਾਇਆ ਇੱਕ ਭਾਈ। ਇਹ ਸਕਾਈ ਸ਼ੋਟ ਦੀ ਪੇਟੀ ਦਾ ਹਜੇ ਟਾਈਮ ਨਹੀਂ ਆਇਆ, ਹਜੇ ਚੱਲਣੀ ਨਹੀਂ ਉਹ, ਅੱਜ ਦੀ ਕਿਸਮਤ ਚ ਨਹੀਂ।
ਕਹਿੰਦਾ ਮਾਰ ਜ਼ਿੰਦਗੀ
ਇੱਕ ਪਤੰਗ ਵੱਢਿਆ ਉਹਦੇ ਹੱਥ ਤੇ।
ਕੀ ਵੱਡੇ ਵਾ।
ਆ ਗਿਆ ਮੁੰਡਾ, ਕਹਿੰਦੇ ਪਤੰਗ ਲੈ ਕੇ। ਏ
ਸੌ ਰੁਪਏ
ਸਾਲਾ ਦਸ ਰੁਪਈਏ ਦੇ ਕੇ ਸੌ ਰੁਪਈਏ ਦਿੱਤੇ ਕਾਕੂ ਨੇ, ਪਤੰਗ ਦੇ ਪੈਸੇ ਦਿੱਤੇ ਆ ਦਸ ਰੁਪਈਏ ਜਿਹੜੇ ਇੱਥੇ ਸੀ, ਮੁੜ ਪੈਸੇ ਦੇ।
ਆ ਦੇ ਭਾਜੀ, ਸੌ ਰੁਪਏ ਦਿੱਤਾ ਸੀ।
ਲੈ ਲੈ
ਪੰਜਾਹ ਲੈ ਜਾਂਦੇ, ਬਾਕੀ ਫਾਲਤੂ ਲੈ ਕੇ ਆਇਆ, ਆਪਣੇ ਵੀ ਪਾ ਕੇ ਲੈ ਕੇ ਆਇਆ, ਆਪਣੇ ਕੋਲ ਲੈ ਕੇ ਆਇਆ ਮੁੰਡਾ।
ਆਹ ਦੇ। ਕਮੈਂਟ ਕਰੋ ਕਿਹੜਾ ਪਤੰਗ ਪਸੰਦ ਆ।
ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੜਾ ਜਹਾਜ਼ ਘੁੱਗੀ ਸੀ, ਕਹਿੰਦਾ ਇੱਕ ਬੰਦੇ ਵਾਲਾ ਪਤੰਗ ਵੀ ਆਇਆ ਘੁੱਗੀ ਸੀ, ਉਹ ਵਾਲਾ ਲੈ
ਪਤੰਗ ਪਸੰਦ ਆਇਆ।
ਬੰਦਿਆਂ ਵਾਲਾ।
ਕੇ ਜਾ, ਬੰਦੇ ਵਾਲਾ ਆਹ ਵਾਲਾ।
ਅੱਛਾ, ਬੰਦੇ ਵਾਲਾ ਕਹਿੰਦੇ ਨੂੰ।
ਆ ਵੀ ਰੱਖ ਦੇ ਉੱਤੇ ਉਹ ਆਹ ਜਹਾਜ਼ ਉਡਾਉਣ ਲੱਗੇ।
ਇਹ ਤਾਂ ਵਾਲਾ ਜਹਾਜ਼ ਜਿਹਾ ਲੱਗਦਾ, ਇਹ ਜਿਹੜਾ ਜਹਾਜ਼ ਜਿਹਾ ਵਾਲਾ, ਪੂਛ ਵੀ ਇਹਦੀ ਉਹ ਹੈ ਤੇ ਪੂਛ ਹੈ ਨਹੀਂ ਪਿੱਛੇ।
ਉਹ ਕਾਕੂ ਰੱਖੀ ਆ, ਰੱਖ ਦੇ ਉੱਤੇ ਲਫਾ ਉੱਪਰ ਦੂਈ ਰੱਖ ਦੇ, ਬੈਠਾ ਉੱਤੇ
ਹੁਣ ਆਊਗੀ ਪੇਟੀ ਕੰਮ ਕਾਕੂ, ਹੁਣ ਆਊਗੀ ਕੰਮ ਪੇਟੀ।
ਆਇਓ ਆਇਓ ਲੈ ਜਾਓ ਪਤੰਗ।
ਕਰਤਾ ਚੈਲੰਜ ਕਾਕੂ, ਕਰਤਾ ਚੈਲੰਜ, ਕਰਤਾ ਚੈਲੰਜ ਕਹਿੰਦੇ ਮੁੰਡੇ ਨੇ।
ਆਏ ਕਰਤਾ ਚੈਲੰਜ ਜਸਵੀਰ ਤੋਏ ਆਇਓ, ਸਾਰੇ ਵੱਢ ਹੋਣੇ ਇਹ, ਕੱਲੇ ਕੱਲੇ ਨੇ ਵੱਢਣਾ।
ਕੱਲੇ ਕੱਲੇ ਤਾਂ ਬਣਾਉਣਾ ਹੈ ਪਤੰਗ, ਸਾਰੇ ਬਣਾਉਣੇ ਆ ਹੁਣ। ਕਾਕੂ ਪੇਟੀ ਡੀਕਦੀ ਆ ਕਦੋਂ ਕਦੋਂ ਪਤੰਗ ਵੱਢ ਹੋਵੇ ਤੇ ਕਦੋਂ ਇਹਦਾ ਚਲਾਈਏ।
ਵੇਟ ਆ ਵੇਟਿੰਗ।
ਵੇਟ ਕਰ, ਵੇਟ, ਅਜੇ ਟੈਨਸ਼ਨ ਨਾ ਲੈ। ਚੱਕਦਾ ਕਰ ਗੱਲ, ਚੱਕਦਾ ਕਰ ਗੱਲ, ਕਰ ਗੱਲ, ਕਰ ਗੱਲ ਕਾਕੂ, ਕਰ ਗੱਲ, ਕਰ ਕੋਈ ਗੱਲ ਹੁਣ।
ਜਾਂਦਾ ਜਾਂਦਾ ਸ਼ੌਂਕ ਦਾ। ਓ ਗੱਲ ਕਰੀਏ ਫੇ।
ਕਰੋ ਵੇ।
ਪਹਿਲਾਂ ਅੰਬਰਾਂ ਜਾਣ ਦੇ ਇਹਨੂੰ, ਮੈਂ ਫੇਰ ਕਰਦੇ ਆ।
ਅੰਬਰਾਂ ਜਾ ਕੇ ਵਢਾਣਾ ਵੇ, ਮਤਲਬ ਵੱਢਣਾ। ਠੀਕ ਹੈ ਜੀ,
ਜਾਂਦਾ ਬੁੱਕ ਦਾ ਐ ਯਾਰ ਦਾ।
ਕਰ ਦੇਣੇ ਆ ਹੁਣ ਤਾਂ ਬਸ।
ਆਇਓ, ਇਹ ਨਿਆਣਾ ਹੁਣ ਆਇਓ।
ਖੁੱਲਾ ਚੈਲੰਜ, ਚੈਲੰਜ ਖੁੱਲਾ, ਖੁੱਲਾ ਚੈਲੰਜ ਕਰਤਾ।
ਆਹ ਲੈਵਲ ਪਤੰਗਾਂ ਵਾਲਾ ਲੈਵਲ।
ਸ਼ੂਟਾਂ ਵਾਲੀ ਪੇਟੀ ਵੀ ਲਿਆਂਦੀ ਉਹ ਕਹਿੰਦੇ ਪਹਿਲੇ ਹੀ,
ਡੋਰ ਚੈੱਕ ਕਰ,
ਪਹਿਲੇ ਤਿਆਰੀ ਕੀਤੀ, ਸ਼ੂਟਾਂ ਵਾਲੀ ਪੇਟੀ ਵੀ ਲਿਆਂਦੀ ਉਹ।
ਕੰਨ ਬੰਦ ਕਰ ਲਏ ਸਾਰੇ ਜਣੇ।
ਚੱਕ ਤੇ ਸਾਰੇ ਹੀ ਕਾਕੂ, ਚੱਕ ਤੇ ਸਾਰੇ ਹੀ, ਵੜਤੇ ਵੜਤੇ ਸਾਰੇ, ਸਾਰੇ ਹੀ ਵੜਤੇ।
ਆਇਓ, ਉਹ ਲਈ ਜਾਂਦਾ ਅੰਬਰਾਂ 'ਚ।
ਕਹਿੰਦੇ ਹੁਣ ਕਰ ਲੱਗਾ ਕਾਲਾ ਜਾਦੂ, ਕਾਲਾ ਜਾਦੂ ਕਰਦਾ। ਮੰਨ ਗਈ ਐ ਹਟਿਆ ਹੁਣ ਹਟ,
कौन है ये लोग? कहां से आते हैं ये?
ਕੰਮ ਸੈੱਟ ਹੋਇਆ ਹੁਣ, ਡੋਰ ਸੈੱਟ ਹੈ ਹੁਣ।
ਹੁਣ ਕੰਮ ਸੈੱਟ, ਨਜ਼ਰ ਲੱਗ ਗਈ ਸੀ ਨਾ। ਹੁਣ ਦੇਖਦੇ ਆ ਕਿੱਦਾਂ ਗੱਲ ਬਣਦੀ ਆ।
ਚੱਲ ਵਿੱਕੀ, ਕੰਨੀ ਦੇ ਦੇ ਫੇ।
ਹੁਣ ਜਾਊ ਦੇਖੀ ਸ਼ੂਕ ਦਾ ਉੱਪਰ ਨੂੰ, ਧਾਗਾ ਵਾਲੇ ਹੱਥ ਲੱਗ ਗਏ ਹੁਣ।
ਰੁਕ ਜਾ।
ਆਹ ਦੇ
ਚੱਲ ਬਈ, ਹੋ ਜਾ ਤਿਆਰ, ਇੱਧਰ ਵੀ ਤਿਆਰ ਆ।
ਧਾਗਾ ਵਾਲੇ ਹੱਥ ਲੱਗ ਗਏ ਕਾਕੂ, ਹੁਣ ਹੁਣ ਜਾਊ ਸ਼ੂਕ ਦਾ ਉੱਪਰ ਨੂੰ। ਚੱਲ ਉਹ ਦੇਖਿਆ ਗਿਆ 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 ਕਿ ਨਹੀਂ, ਗਿਆ ਕਿ ਨਹੀਂ?
ਗਿਆ ਗਿਆ ਮਹਾਰਾਜ।
ਵਾਹਿਗੁਰੂ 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 ਵਾਹਿਗੁਰੂ। ਲੈ ਰੱਬ ਦਾ ਨਾਂ ਪਾ ਵਿੱਚ ਆ। ਵਾਹਿਗੁਰੂ ਸਤਨਾਮ। ਵੱਡ ਹੋ ਗਿਆ ਉਹ ਦੇ ਆਪਣਾ ਜਾਂਦਾ ਮੁੱਕਦਾ ਵੇ ਏਦਾਂ ਵੇ। ਕਾਕੂ ਮਾਰ ਵੇ ਥਾਪੀ ਇੱਕ ਓਏ।
ਰੱਖੀ ਟਕਾ ਕੇ ਮੜਿਆ।
ਕਾਕੂ ਮਾਰ ਵੇ, ਕਾਕੂ ਥਾਪੀ ਮਾਰ ਵੇ ਇੱਕ ਸਿੱਧੂ ਮੂਸੇ ਵਾਲੀ ਚੱਕ ਦਾ।
ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਐ ਨੀ ਜੱਟ
ਕਾਦੇ ਉਹਦੇ ਉਹਦੇ ਮਾਰ ਮਾਰ ਖਿੱਚ ਕਾਕੂ ਮੱਠੀ। ਲਾਸਟ ਰਾਉਂਡ ਪਤੰਗ ਦਾ। ਹੁਣ ਵੀ ਤੁਹਾਡਾ ਵੱਢਣਾ ਹੀ ਆ ਜੀ, ਜਦ ਹੀ ਵੱਢੇ ਆ। ਕਿੰਨੇ ਵੱਡੇ ਪਤੰਗ ਕਾਕੂ ਜਾਂਦੇ ਇਹਨਾਂ ਦੇ?
ਦਸ।
ਦਸ ਵੱਢ ਤੇ ਇੱਕ ਵੱਢ ਕੇ ਹੁਣ ਦੂਆ ਗੱਲ ਲੱਗ ਗਏ ਨਾ।
ਇੱਕ ਵੜਤਾ।
ਇੱਕ ਵੱਢਤਾ ਹੁਣ, ਇੱਕ ਵੱਢਤਾ ਹੁਣ ਹਵਾ ਕਰਨ ਲੱਗ ਗਏ। ਇੱਕ ਵੱਢ ਦਾ ਪਤੰਗ ਵੱਢਤਾ, ਹਵਾ ਕਰਨ ਲੱਗ ਗਏ। ਇੰਨੇ ਪਤੰਗ ਵੱਢੇ ਤੁਹਾਡੇ ਹੱਥੇ? ਪੰਜ ਵੱਢੇ ਨਾ ਪਤੰਗ ਤੁਹਾਡੇ, ਪੰਜ ਪਤੰਗ ਵੱਢੇ ਉਹਨਾਂ।
ਉਹ ਆਪੇ ਕਹਿੰਦਾ।
ਆਪੇ ਦੱਸ ਕੇ ਕਹਿੰਦਾ ਪ- ਪੰਜ ਪਤੰਗ ਵੱਢੇ ਆ। ਚੱਲ ਕੋਈ ਨਹੀਂ, ਹੋ ਜਾਂਦੀ ਹੈ ਕਦੇ ਕਦੇ।
ਬਸ।
ਚੱਲਿਆ ਤੇ ਝੋਟਾ ਸ਼ੂਕ ਦਾ ਜਾਊਗਾ। ਬਾਕੀ ਰਿਐਲਿਟੀ ਦਾ ਵੀ ਦੱਸਾਂਗੇ ਤੁਹਾਨੂੰ।
ਐਡਿਟ ਕਰਨਾ ਇਹ ਵਲੋਗ।
ਦਿਲ ਕੀਤਾ ਦਾ, ਦਿਲ ਕੀਤਾ ਦਾ।
ਅਗਲਾ ਵਲੋਗ ਵੀ ਪਤੰਗਾਂ ਵਾਲਾ ਆਊਗਾ ਜੀ।
ਦਿਲ ਕੀਤਾ ਤਾਂ ਦੱਸਾਂਗੇ ਰਿਜ਼ਲਟ।
ਅਗਲਾ ਵਲੋਗ ਪਤੰਗਾਂ ਵਾਲਾ ਆਣਾ।
ਆਹ ਮੁੰਡੇ ਨੇ ਕਹਿੰਦੇ ਵੱਡੇ ਪਤੰਗ ਆਹ ਆ ਮੁੰਡਾ ਪਤੰਗਾਂ ਦਾ ਯਕੀਨ ਬਲਕਾਰ ਤੇ ਆ ਇਹਦਾ ਚੇਲਾ ਜੀ, ਇਹ ਸਿੱਖਦਾ ਆ ਜੇ।
ਮਾਰੇ।
ਇਹ ਸਿੱਖਦਾ ਹੈ ਜੀ। ਭਾਈ ਜਿੰਨੀ ਵਾਰ ਤੇ ਪਤੰਗ ਉਡਾਏ ਸਾਰੇ ਵਢਾਏ ਆ, ਜਿੰਨੀ ਵਾਰ ਵਢਾਏ ਸਾਰੇ ਵਢਾਏ। ਅਰੇ ਤੈਂ ਥੋੜੀ ਵੱਢੇ, ਉਹਦਾ ਵੱਡੇ ਬੱਤਰੇ ਉਸਤਾਦ ਨੇ।
ਵੱਡੇ ਆ ਦੋ।
ਸਾਰੇ ਵਢਾਏ, ਵੀਡੀਓ ਪਈਆਂ, ਸਾਰੀ ਵੀਡੀਓ ਪਈਆਂ।
ਦੇ ਜਿਹੜੀਆਂ ਵੱਡੀਆਂ
ਉਹ ਦੋਵੇਂ ਇਕੱਠੇ।
ਵੱਢਣਾ ਹੀ ਆ।
कैसा लगा मेरा मजाक?
ਚੱਕ ਚੱਲ ਓ ਜਿੱਤ ਗਏ ਕਾਕੂ, ਕਰ ਵੇ ਮਾਰ ਦਾਪੀ।
ਜਿੱਤ ਗਏ, ਬਾਏ ਬਾਏ।
ਬਾਏ ਬਾਏ, ਸਮਾਪਤੀ।
ਰਾਤ ਨੂੰ ਕੱਲ ਨੂੰ ਮਿਲਦੇ।
ਹੁਣ ਨਹੀਂ ਮਿਲਣਾ, ਬਸ ਖਤਮ। ਆਲੇ ਪਤੰਗੇ ਪਤੰਗ ਕੀਤੇ ਵੇ ਆ। ਹੁਣ ਆ ਪੇਟੀ ਚਲਾਣੀ ਆ।
ਵੇਟਿੰਗ ਆ ਜੇ।
ਪੇਟੀ ਅਜੇ ਲਾਸਟ ਰਾਉਂਡ ਫੇਰ ਚਲਾਵਾਂਗੇ।
ਖੋਲ ਕੇ ਨਾ ਮਾੜੀ ਜੀ।
ਖੋਲਣੀ ਨਹੀਂ ਭਾਈ ਅਜੇ ਉਹ। ਭਾਈ ਦਾ ਰਾਜ ਆ ਇਹ ਤਾਂ ਜੱਟ ਦਾ ਹੀ ਜਿਗਰਾ ਸੀ ਜਿਹੜਾ ਇੰਨੀ ਵਾਰੀ ਬੇਇੱਜ਼ਤੀ ਕਰਾ ਗਿਆ। ਕਲਾਮਾਂ ਸਾਲਾ ਜਦ ਤੱਕ ਮੁੱਕਦੇ ਨਹੀਂ ਪਤੰਗ, ਹਟਣਾ ਨਹੀਂ, ਹਟਣਾ ਤਾਂ ਹੈ ਹੀ ਨਹੀਂ, ਹੈ ਹੀ ਨਹੀਂ।
ਪਤੰਗ ਵਾਧੂ ਆ।
ਪਤੰਗ ਦਾ ਸਟਾਕ ਸਟਾਇ ਵਾ ਖੁੱਲਾ ਹੀ। ਉਹ ਪੁਰਾਣੇ ਪਤੰਗ ਸੀ ਅਸੀਂ ਕਿ ਮੁਕਾ ਦਈਏ ਫਰਿੱਜ, ਨਵਾਂ ਸਟਾਕ ਸਟਾਣਾ ਵੇ। ਪੁਰਾਣੇ ਪਤੰਗ ਮੁਕਾ ਦਈਏ, ਪਿਛਲੇ ਸਾਲ ਵਾਲੇ ਪਏ ਆ।
ਚਲੋ
ਬਾਏ ਬਾਏ, ਚਲੋ bye bye, good night.
Good night ਕਿਹੜੀ ਆ ਗਈ ਸਾਲਿਓ।
ਫੇਰ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ ਮਿਲਦੇ ਤੁਹਾਨੂੰ। ਹੁਣ ਆਪਣਾ ਲਾਸਟ ਤੇ ਪਤੰਗ ਸੀਗਾ, ਉਹੀ ਵੱਢ ਹੋ ਗਿਆ ਆਪਣਾ। ਓਕੇ ਆ ਕੰਮ।
Bye bye, tata, see you.
Bye bye, tata,
Okay ਆ ਗਿਆ ਮੈਂ ਕੋ ਏਦਾਂ ਜਿੱਤ ਕਰਦੇ ਆ।
bye. Okay, ਕੱਲ ਨੂੰ ਮਿਲਦੇ ਆ, ਖਲਾਰੇ ਪਾ ਦਿਆਂਗੇ।
ਬਾਏ ਬਾਏ, ਟਾਟਾ, ਮਿਲਦੇ ਆ ਫਿਰ ਕਿਸੇ ਬਲੌਗ ਵਿੱਚ।
ਅਗਲੇ ਬਲੌਗ ਸਾਨੂੰ ਮਿਲਦੇ ਆ। ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ,
ਕਰਨਾ ਕਰ ਲਿਓ, ਨਹੀਂ ਕਰਨਾ ਨਾ ਕਰਿਓ, ਬਸ
ਸਾਡੀ ਮਰਜ਼ੀ ਆ, ਬਾਕੀ ਪ੍ਰਮਾਤਮਾ ਦੇ ਆਸਰੇ। ਚੈਨਲ ਬਾਬੇ ਦੀ ਕਿਰਪਾ ਹੈਗੀ ਆ।
ਬਾਬੇ ਦੀ ਕਿਰਪਾ ਹੈਗੀ ਆ।
ਬਾਕੀ ਇੰਸਟਾਗ੍ਰਾਮ ਸਾਡਾ ਯਾਰ ਜਿਗਰੀ ਚੈਨਲ, ਉਹਨੂੰ ਫੋਲੋ ਜ਼ਰੂਰ ਕਰਨਾ।
ਠੀਕ ਹੈ ਬਈ,
ਸਨੈਪਚੈਟ ਤੇ ਸਾਨੂੰ ਛੇਤੀ ਮਿਲਦੇ ਆ।
ਸਨੈਪਚੈਟ ਤੇ ਛੇਤੀ ਮਿਲਦੇ। ਕਾਕੂ ਲੱਕੜ ਚੌਵੀ।